ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੇ ਜਿਹੜੇ ਕਾਟਨ ਦੇ ਮੈਚਿੰਗ ਸੂਟ ਨੇ, ਬਹੁਤ ਹੀ ਵਧੀਆ ਕੁਆਲਿਟੀ ਦੇ ਨੇ ਸਾਰੇ ਸੂਟ ਤੇ ਇਹਨਾਂ ਦਾ ਪ੍ਰਾਈਸ ਵੀ 400 ਤੋਂ ਲੈ ਕੇ 600 ਦੇ ਵਿੱਚ ਵਿੱਚ ਇਹ ਸੂਟ ਨੇਗੇ। ਤੇ ਜਿਨ੍ਹਾਂ ਨੂੰ ਵੀ ਕੋਈ ਸੂਟ ਪਸੰਦ ਆਉਂਦਾ ਤਾਂ ਉਹ ਕਮੈਂਟ ਬਾਕਸ ਦੇ ਵਿੱਚ ਮੈਨੂੰ ਪੁੱਛ ਸਕਦੇ ਨੇ, ਸੂਟ ਦੇ ਰਿਲੇਟਡ ਕੁਛ ਵੀ ਪੁੱਛਣਾ ਤੁਸੀਂ ਨੇ। ਕਾਟਨ ਦੇ ਨਵੇਂ ਪ੍ਰਿੰਟ ਨੇ ਇਹ ਸਾਰੇ। ਡਿਜ਼ਾਈਨਿੰਗ ਇਹਨਾਂ ਦੀ ਬਹੁਤ ਸੋਹਣੀ ਆ। ਤੁਸੀਂ ਇਹਨਾਂ ਨੂੰ ਲੈਸਾਂ ਨਾਲ ਡਿਜ਼ਾਈਨ ਕਰ ਸਕਦੇ ਹੋ ਸੂਟਸ ਨੂੰ, ਜਾਂ ਪੌਂਚਾ ਵਰਕ ਵੀ ਕਰਵਾ ਸਕਦੇ ਹੋ ਤੁਸੀਂ। ਬਹੁਤ ਹੀ ਪਿਆਰੇ ਸੂਟ ਨੇ ਇਹ। ਇਹ ਆਲ ਓਵਰ ਸੂਟ ਨੇ, ਇਹਨਾਂ ਦਾ ਪ੍ਰਾਈਸ 500। ਇਹ ਮੈਚਿੰਗ ਸੂਟ ਨੇਗੇ ਵਿਦ ਦੁਪੱਟਾ। ਇਹਨਾਂ ਦੇ ਪੌਂਚੇ ਤੇ ਪੈਚ ਵਰਕ ਹੋਇਆ ਹੋਇਆ ਵਿਦ ਲੇਸਿੰਗ, ਦੁਪੱਟਾ ਲੇਸਿੰਗ ਹੋਏ ਹੋਏ ਨੇ। ਇਹ ਪਿਓਰ ਕਾਟਨ ਦੇ ਸੂਟ ਨੇ, ਬਿਲਕੁਲ ਵੀ ਵਿੱਚ ਮਿਕਸ ਨਹੀਂ ਹੈਗਾ ਇਹਨਾਂ ਦੇ ਕੱਪੜਾ, ਪੂਰਾ ਪਿਓਰ ਕਾਟਨ ਹੈ ਇਹ। ਅੱਗੇ ਵੀ ਸਾਰੇ ਮੈਚਿੰਗ ਸੂਟਸ ਨੇ।